Channel The RN News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਇਹ ਖਾਸ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਦੇ ਮੁਹੱਲਾ ਕਿਲ੍ਹਾ ਮੰਡੀ ਤੋਂ ਪੇਸ਼ ਕਰਨ ਜਾ ਰਹੇ ਹਾਂ। ਨਿਰੋਗ ਅਤੇ ਸੁੰਦਰ ਕਾਇਆ ਲਈ ਯੋਗਾ ਕਰਨਾ ਬਹੁਤ ਹੀ ਲਾਹੇਵੰਦ ਸਾਬਿਤ ਹੁੰਦਾ ਹੈ। ਇਹ ਗੱਲ ਅਸੀਂ ਪੁਰਾਣੇ ਸਮਿਆਂ ਤੋਂ ਅਕਸਰ ਸੁਣਦੇ ਆ ਰਹੇ ਹਾਂ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਸਵੇਰ ਦੀ ਸੈਰ, ਕਸਰਤ ਅਤੇ ਠੀਕ ਢੰਗ ਨਾਲ ਯੋਗਾ ਕਰਨ ਤੇ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ ਅਤੇ ਸਾਡਾ ਸਰੀਰ ਪੂਰਾ ਦਿਨ ਚੁਸਤ ਫੁਰਤ ਰਹਿੰਦਾ ਹੈ। ਯੋਗਾ ਕਰਨ ਨਾਲ ਅਸੀਂ ਆਪਣੇ ਜੀਵਨ ਵਿੱਚ ਕਈ ਫਾਇਦੇ ਲੈ ਸਕਦੇ ਹਾਂ। ਯੋਗ ਕਰਨ ਨਾਲ ਜਿੱਥੇ ਸਾਡੇ ਸਰੀਰ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ, ਉੱਥੇ ਹੀ ਸਾਡੇ ਪੈਸੇ ਦੀ ਵੀ ਕਾਫੀ ਹੱਦ ਤੱਕ ਬੱਚਤ ਹੁੰਦੀ ਹੈ। ਸਾਡੇ ਆਸ-ਪਾਸ ਦੇ ਕਈ ਲੋਕ ਯੋਗ ਨੂੰ ਅਪਣਾ ਕੇ ਆਪਣੀਆਂ ਕਈ ਲਾ ਇਲਾਜ ਬਿਮਾਰੀਆਂ ਠੀਕ ਕਰ ਚੁੱਕੇ ਹਨ ਅਤੇ ਲੱਖਾਂ ਰੁਪਇਆ ਵੀ ਬਚਾ ਚੁੱਕੇ ਹਨ। ਇਸੇ ਲੜੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਮੁਹੱਲਾ ਕਿਲ੍ਹਾ ਮੰਡੀ ਦੇ ਅੰਦਰ ਭਾਰਤੀਏ ਯੋਗ ਸੰਸਥਾਨ ਵੱਲੋਂ 22, 23 ਅਤੇ 24 ਸਤੰਬਰ ਨੂੰ ਰੀੜ੍ਹ ਦੀ ਹੱਡੀ ਦੇ ਇਲਾਜ ਨੂੰ ਲੈ ਕੇ 3 ਦਿਨਾਂ ਦਾ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੀ ਅਗਵਾਈ ਮੈਡਮ ਸਾਰਿਕਾ ਅਗਰਵਾਲ ਵੱਲੋਂ ਕੀਤੀ ਗਈ। ਇਸ 3 ਦਿਨਾਂ ਵਿਸ਼ੇਸ਼ ਕੈਂਪ ਦੇ ਵਿੱਚ ਵੱਖ-ਵੱਖ ਅਧਿਆਪਕ ਸਾਹਿਬਾਨਾਂ ਨਵੀਨ ਸਰ, ਪ੍ਰੋਫੈਸਰ ਅਨਿਲ ਗੁਪਤਾ ਅਤੇ ਰਵਿੰਦਰ ਸ਼ਰਮਾ ਵੱਲੋਂ ਰੀੜ੍ਹ ਦੀ ਹੱਡੀ ਦੇ ਇਲਾਜ ਸੰਬੰਧੀ ਕਈ ਯੋਗਾ ਦੇ ਆਸਣ ਕਰਵਾਏ ਗਏ ਅਤੇ ਹੋਰ ਵੀ ਬਹੁਤ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਮੁੱਖ ਮਹਿਮਾਨ ਵਜੋਂ ਡਾਕਟਰ ਮੀਨਾਕਸ਼ੀ ਗੁਪਤਾ ਵਿਸ਼ੇਸ਼ ਤੌਰ ਤੇ ਇਸ ਕੈਂਪ ਦਾ ਹਿੱਸਾ ਬਣੇ, ਜਿਨ੍ਹਾਂ ਨੂੰ ਭਾਰਤੀਏ ਯੋਗ ਸੰਸਥਾਨ ਦੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਏ ਹੋਏ ਯੋਗਾ ਅਧਿਆਪਕ ਸਾਹਿਬਾਨਾਂ ਅਤੇ ਯੋਗ ਨੂੰ ਅਪਣਾ ਕੇ ਜਿਨ੍ਹਾਂ ਮਹਿਲਾਵਾਂ ਨੇ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਹੈ, ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤਾਜ਼ੀਆਂ ਅਤੇ ਅਹਿਮ ਖਬਰਾਂ ਦੇਖਣ ਲਈ ਸਰਚ ਕਰੋ YouTube, Facebook, Instagram ਤੇ ਜੁੜੇ ਰਹੋ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਭਾਰਤੀ ਯੋਗ ਸੰਸਥਾਨ ਬਟਾਲਾ ਜ਼ਿਲ੍ਹਾ ਦਾ ਮੈਨੂੰ ਸੇਵਾ ਮਿਲੀ ਹੋਈ ਹੈ ਜੀ ਪ੍ਰਧਾਨ ਦੇ ਰੂਪ ਵਿੱਚ, ਤੇ ਭਾਰਤੀ ਯੋਗ ਸੰਸਥਾਨ ਦੇ ਹੀ ਅਸੀਂ ਸਾਰੇ ਸਾਧਕ ਹਾਂ। ਰੀੜ੍ਹ ਦੋਸ਼ ਨਿਵਾਰਨ ਦਾ ਕੈਂਪ ਲਗਾਉਣ ਦਾ ਮੇਨ ਉਦੇਸ਼ ਇਹੀ ਸੀ ਕਿ ਸਭ ਸਮਾਜ 'ਚ ਬਹੁਤ, ਵਿਸ਼ੇਸ਼ ਕਰ ਮਹਿਲਾਵਾਂ ਬਹੁਤ ਜ਼ਿਆਦਾ ਰੀੜ੍ਹ ਦੋਸ਼ ਤੋਂ ਗ੍ਰਸਿਤ ਨੇ ਤੇ ਰੀੜ੍ਹ ਦੋਸ਼ ਨੂੰ ਠੀਕ ਕਰਨ ਦਾ ਇੱਕ ਮਾਤਰ ਇਹਦੀਆਂ ਸੂਖਸ਼ਮ ਕਿਰਿਆਵਾਂ ਜਾਂ ਜਿਹੜੀਆਂ ਅੱਜ ਕਿਰਿਆਵਾਂ ਕਰਾਈਆਂ ਗਈਆਂ ਯੋਗ ਦੀਆਂ, ਇਹ ਕਿਰਿਆਵਾਂ ਅਸੀਂ ਵੈਸੇ ਡੇਲੀ ਕਲਾਸ 'ਚ ਕਰਾਉਂਦੇ ਹਾਂ, ਲੇਕਿਨ ਅੱਜ ਵਿਸ਼ੇਸ਼ ਰੂਪ 'ਚ ਕਰਾਈਆਂ ਗਈਆਂ ਰੀੜ੍ਹ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਤੇ ਇਹਦੇ ਨਾਲ ਬੜੀ ਜਲਦੀ ਇਸ ਰੀੜ੍ਹ ਦੇ ਦੋਸ਼ ਮੁਕਤ ਹੁੰਦੇ ਨੇ ਤੇ ਸਾਨੂੰ ਰੀੜ੍ਹ ਦੋਸ਼ ਤੋਂ ਲਾਭ ਮਿਲਦਾ ਸਾਰਾ। ਯੋਗ ਦੇਖੋ ਜੀ, ਸਾਡੇ ਰਿਸ਼ੀਆਂ ਮੁਨੀਆਂ ਦੀ ਦੇਣ ਹੈ। ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਵਸਥ ਰੱਖਣਾ ਵਾ, ਇੱਕ ਸਾਡਾ ਹਰ ਇੱਕ ਦਾ ਮੂਲਭੂਤ ਅਧਿਕਾਰ ਵੀ ਹੈ ਕਿ ਅਸੀਂ ਆਪਣੇ ਆਪ ਨੂੰ ਠੀਕ ਰੱਖਣਾ। ਲੇਕਿਨ ਯੋਗ ਇੱਕ ਅਧਿਆਤਮ ਦਾ ਮਾਰਗ ਹੈ। ਜਦੋਂ ਅਸੀਂ ਕੇਂਦਰ 'ਚ ਆਉਂਦੇ ਹਾਂ, ਕਿਸੇ ਨਾ ਕਿਸੇ ਰੂਪ ਵਿੱਚ ਅਸੀਂ ਕਿਸੇ ਨਾ ਕਿਸੇ ਰੋਗ ਤੋਂ ਪੀੜਿਤ ਹੋ ਕੇ ਆਉਂਦੇ ਹਾਂ, ਲੇਕਿਨ ਹੌਲੀ ਹੌਲੀ ਸਾਨੂੰ ਜਦੋਂ ਅਸੀਂ ਕੁਛ ਦੇਰ ਰੈਗੂਲਰ ਹੋ ਜਾਂਦੇ ਹਾਂ ਤੇ ਭਾਰਤੀ ਯੋਗ ਸੰਸਥਾਨ ਸਾਨੂੰ ਇੱਕ ਅਧਿਆਤਮ ਦੇ ਮਾਰਗ ਤੇ ਤੋਰ ਦਿੰਦਾ। ਯੋਗ ਦਾ ਮੇਨ ਉਦੇਸ਼ ਹੀ ਇਹੀ ਹੈ ਕਿ ਅਧਿਆਤਮ ਦੇ ਮਾਰਗ ਤੇ ਅਸੀਂ ਆਪਣੀ ਸਾਧਨਾ ਕਰੀਏ। ਦੇਖੋ ਜੀ, ਯੋਗ 'ਚ ਜਿਹੜਾ ਸਾਧਕ ਆਉਂਦਾ ਨਾ, ਉਹਨੂੰ ਖਾਣ ਪਾਨ ਦੇ ਬਾਰੇ ਤੇ ਰੋਜ਼ ਹੀ ਸਾਡੇ ਜਿਹੜੇ ਕੇਂਦਰ ਪ੍ਰਮੁੱਖ ਹੁੰਦੇ ਨੇ ਜਾਂ ਜਿਹੜੇ ਸ਼ਿਕਸ਼ਕ ਹੁੰਦੇ ਨੇ, ਉਹ ਦੱਸਦੇ ਨੇ, ਲੇਕਿਨ ਉਹਦੀ ਖੁਦ ਦੀ ਅਵੇਅਰਨੈਸ ਇੰਨੀ ਵੱਧ ਜਾਂਦੀ ਹੈ ਕਿਉਂਕਿ ਉਹਨੂੰ ਪਤਾ ਕਿ ਜੇ ਮੈਂ ਅੱਜ ਗਲਤ ਖਾ ਲਿਆ ਤਾਂ ਮੇਰੇ ਕੋਲੋਂ ਆਸਨ ਹੋਣੇ ਨਹੀਂ, ਮੇਰੇ ਕੋਲ ਬੈਠਿਆ ਨਹੀਂ ਜਾਣਾ, ਮੇਰੇ ਕੋਲੋਂ ਅੱਗੇ ਨਹੀਂ ਝੁਕਿਆ ਜਾਣਾ। ਉਹ ਆਟੋਮੈਟਿਕਲੀ ਉਹਦੇ 'ਚ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਉਹ ਦੂਸਰਿਆਂ ਨੂੰ ਵਧੀਆ ਕਰਦਾ ਦੇਖਦਾ ਨਾ, ਤੇ ਉਹਦੇ 'ਚ ਆਟੋਮੈਟਿਕਲੀ ਚੇਂਜਸ ਆਉਂਦੀਆਂ ਬਹੁਤ ਜ਼ਿਆਦਾ, ਤੇ ਉਹਦੇ ਬਦਲਾਵ ਜਿਹੜੇ ਟਿਪਸ ਅਸੀਂ ਵੀ ਦਿੰਦੇ ਹਾਂ, ਉਹ ਤੋਂ ਇਲਾਵਾ ਵੀ ਉਹ ਖੁਦ ਇਹ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਮੈਨੂੰ ਆਪਣੇ ਆਪ ਨੂੰ ਕਿੱਦਾਂ ਬਦਲਣਾ, ਆਪਣਾ ਖਾਣ ਪਾਨ ਕਿੱਦਾਂ ਬਦਲ ਕੇ ਮੈਂ ਆਪਣੇ ਆਪ ਨੂੰ ਠੀਕ ਰੱਖਣਾ। ਸਾਨੂੰ ਤਿੰਨੇ ਹੀ ਮੀਲਸ ਲੈਣੇ ਚਾਹੀਦੇ ਆ, ਰਿਤਭੁਕਤ, ਰਿਤੂਭੁਕਤ ਸਾਨੂੰ ਭੋਜਨ ਦਾ ਤੇ ਹਿਤਭੁਕਤ ਭੋਜਨ ਦਾ ਉਪਯੋਗ ਯੋਗ 'ਚ ਦੱਸਿਆ ਜਾਂਦਾ। ਰਿਤੂਭੁਕਤ ਦਾ ਮਤਲਬ ਹੈ ਕਿ ਰਿਤੂ ਦੇ ਅਨੁਸਾਰ ਭੋਜਨ ਖਾਣਾ, ਫਰੋਜ਼ਨ ਭੋਜਨ ਨਹੀਂ ਸਾਨੂੰ ਲੈਣਾ ਚਾਹੀਦਾ। ਰਿਕਤਭੁਕਤ, ਜਿੰਨਾ ਸਾਨੂੰ ਭੁੱਖ ਆ ਉਹ ਤੋਂ ਥੋੜ੍ਹਾ ਜਿਹਾ ਘੱਟ ਖਾਣਾ ਚਾਹੀਦਾ, ਤੇ ਹਿਤਭੁਕਤ ਜਿਹੜਾ ਕਿ ਸਾਡੇ ਲਈ ਹਿਤਕਾਰੀ ਹੋਵੇ। ਅਸੀਂ ਸਾਰੇ ਬੁੱਧੀਵਾਨ ਆ, ਸਾਨੂੰ ਸਭ ਨੂੰ ਸਮਝ ਹੈ, ਲੇਕਿਨ ਅਸੀਂ ਕੁਝ ਸਵਾਦ ਦੇ ਵਸ਼ ਕਾਬੂ ਆ ਕੇ ਅਸੀਂ ਫਸ ਜਾਂਦੇ ਹਾਂ। ਲੇਕਿਨ ਜੇ ਅਸੀਂ ਸੋਚ ਕੇ ਹਿਤਭੁਕਤ ਕਿ ਮੇਰੇ ਲਈ ਹਿਤਕਾਰੀ ਹੈ, ਮੇਰੀ ਸਿਹਤ ਲਈ ਵਧੀਆ, ਮੇਰੇ ਅਭਿਆਸ ਲਈ ਵਧੀਆ, ਤੇ ਭੋਜਨ ਆਟੋਮੈਟਿਕਲੀ ਸਾਡੀ ਦਿਨਚਰਿਆ 'ਚ ਵਿਵਸਥਿਤ ਹੋ ਜਾਂਦਾ ਹੈ।
ਦੇਖੋ ਜੀ, ਅਸੀਂ ਤੇ ਨਿਰੰਤਰ ਇਸੇ ਯੋਗ ਕੇਂਦਰ ਦੇ ਸਵੇਰ ਦੇ ਸਾਧਕ ਹੈਗੇ ਹਾਂ, ਹਾਂਜੀ। ਔਰ ਇਹ ਸਾਧਨਾ ਜਿਹੜੀ ਹੈ ਨਿਰੰਤਰ ਹੀ ਚੱਲਣੀ ਚਾਹੀਦੀ ਹੈ। ਤਿੰਨ ਵਿਸ਼ੇਸ਼ ਦਿਨ ਨਹੀਂ ਹੈਗੇ, 365 ਦਿਨ ਦੇ 365 ਦਿਨ ਹੀ ਵਿਸ਼ੇਸ਼ ਨੇ ਯੋਗ ਵਾਸਤੇ, ਠੀਕ ਹੈ। ਇਹ ਤੇ ਇੱਕ ਅਸੀਂ ਮਤਲਬ ਇੱਕ ਸਾਧਨ ਹੈ ਕਿ ਸਭ ਨੂੰ ਇਕੱਠਾ ਕੀਤਾ ਜਾਏ। ਮੇਰੇ ਹਿਸਾਬ ਨਾਲ ਯੋਗ 365 ਦਿਨਾਂ ਦਾ, ਔਰ ਇਹਨੂੰ ਬੜੇ ਤਨ ਮਨ ਇਹ ਸਮਾਜਿਕ, ਅਧਿਆਤਮਕ, ਸਰੀਰਕ ਤੌਰ ਦੇ ਉੱਤੇ ਸਭ ਨੂੰ ਬਲਿਸ਼ਟ ਬਣਾਉਂਦਾ ਹੈ। ਯੋਗ ਇੱਕ ਯੋਗ ਸਾਧਨਾ ਇੱਕ ਇਹੋ ਜਿਹਾ ਸਾਧਨ ਹੈ ਔਰ 365 ਦਿਨ ਹਰ ਇੱਕ ਸਾਧਨ ਨੂੰ ਆਉਣਾ ਚਾਹੀਦਾ।
ਕੋਈ ਰੋਗ ਨਹੀਂ, ਹਰ ਚੀਜ਼ ਦੀ ਨਿਰੋਗਤਾ, ਮਨ ਦੀ, ਤਨ ਦੀ, ਵਿਚਾਰਾਂ ਦੀ, ਸਭ ਦੀ ਸ਼ੁੱਧੀ ਹੁੰਦੀ ਹੈ। ਵੇਖੋ ਜੀ, ਰੋਜ਼ਮਰਰਾ ਦੀ ਜ਼ਿੰਦਗੀ 'ਚ ਜੇ ਸਾਡਾ ਸਰੀਰ ਸਹੀ ਹੈ ਤੇ ਸਾਡਾ ਮਨ ਵੀ ਸਹੀ ਰਹੇਗਾ। ਸਾਡਾ ਸਰੀਰ ਐਨਰਜੈਟਿਕ ਹੈ ਤੇ ਨੈਚੁਰਲੀ ਮਨ ਵੀ ਐਨਰਜੈਟਿਕ ਰਹੇਗਾ। ਅਸੀਂ ਰੋਜ਼ ਦੇ ਜਿਹੜੇ ਕਾਰਜ ਨੇ ਸਾਡੇ, ਉਹ ਭਾਵੇਂ ਕਿਸੇ ਘਰੇਲੂ ਮਹਿਲਾ ਉਹਦੇ ਨੇ, ਭਾਵੇਂ ਕੋਈ ਮੇਲ ਹੈ ਜਿਹੜਾ ਆਪਣੇ ਕਾਰੋਬਾਰ 'ਚ ਬੈਠਾ ਹੈ, ਨੌਕਰੀ ਪੇਸ਼ਾ, ਉਹ ਉਸੇ ਇੱਕ ਬਹੁਤ ਜ਼ਬਰਦਸਤ ਐਨਰਜੀ ਆਉਂਦੀ ਆਪਣੇ ਕੰਮ ਦੇ ਵਿੱਚ ਸਫਲ ਹੋਣ ਵਾਸਤੇ। ਹਰ ਕੰਮ 'ਚ ਸਫਲਤਾ ਵਾਸਤੇ ਯੋਗ ਇੱਕ ਬਹੁਤ ਹੀ ਵਧੀਆ ਮਾਧਿਅਮ ਹੈ। ਬਿਲਕੁਲ, ਮੈਂ ਜਿੱਦਾਂ ਪਹਿਲਾਂ ਹੀ ਆਖਿਆ ਕਿ ਇਹ ਸਾਨੂੰ ਅਧਿਆਤਮਿਕ ਤੌਰ ਤੇ ਵੀ ਬਲਿਸ਼ਟ ਬਣਾਉਂਦਾ ਹੈ, ਕਿਉਂਕਿ ਯੋਗ ਦੀ ਸਾਧਨਾ ਵਿੱਚ, ਸਾਡੀ ਯੋਗ ਦੇ ਅਸ਼ਟਾਂਗ ਯੋਗ ਦੇ ਵਿੱਚ ਯਮ ਨਿਯਮ ਦੀ ਪਾਲਣਾ। ਯਮ ਦਾ ਮਤਲਬ ਆ ਵੀ ਅਸੀਂ ਸੰਸਾਰਿਕ ਰੂਪ ਦੇ ਵਿੱਚ ਸਭ ਨਾਲੋਂ ਵਧੀਆ ਵਿਚਰੀਏ ਸਮਾਜ 'ਚ, ਆਪਣੇ ਆਪ ਦੇ ਅੱਛੇ ਨਿਯਮ ਤੇ ਅਨੁਸ਼ਾਸਨ ਬਣਾਈਏ, ਯੋਗ ਆਸਨ ਅਸੀਂ ਪੂਰੇ ਕਰੀਏ। ਪ੍ਰਾਣਾਯਾਮ ਜਿਹੜਾ ਵਾ, ਮਤਲਬ ਸਵਾਸਾਂ ਨੂੰ ਆਮ ਆਦਮੀ ਤੋਂ ਇਲਾਵਾ ਲੰਬੇ ਗਹਿਰੇ ਸਵਾਸ ਨੇ, ਸਰੀਰ ਦੇ ਜਿਹੜੇ ਇੰਟਰਨਲ ਔਰਗਨ ਨੇ ਉਹਨਾਂ ਨੂੰ ਬਿਹਤਰ ਬਣਾਉਂਦਾ ਵਾ। ਫਿਰ ਉਹਦੇ ਤੋਂ ਬਾਅਦ ਸਾਡੇ ਆਹਾਰ ਦੇ ਉੱਤੇ ਗੱਲ ਕੀਤੀ ਜਾਂਦੀ ਹੈ। ਧਿਆਨ ਦੀ ਸਥਿਤੀਆਂ ਤਾਂ ਬਣਦੀਆਂ ਜੇ ਅਸੀਂ ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਬਾਹਰੀ ਜਿਹੜਾ ਸਾਡੇ ਜਿਹੜੇ ਕਰਮ ਇੰਦਰੀਆਂ ਦਾ ਜਿਹੜਾ ਆਹਾਰ ਆ ਉਹਨੂੰ ਵੀ ਸਹੀ ਕਰੀਏ। ਉਹਦੇ ਬਾਅਦ ਧਿਆਨ ਦੀ ਅਵਸਥਾ ਵੱਲ ਅਸੀਂ ਤੁਰਨੇ ਆ, ਠੀਕ ਹੈ, ਉਹ ਆਂਤਰਿਕ ਅਵਸਥਾ ਹੁੰਦੀ ਹੈ। ਉਹਦੇ ਤੋਂ ਬਾਅਦ ਫਿਰ ਅਸੀਂ ਧਾਰਨਾ ਹੈ, ਧਿਆਨ ਤੋਂ ਬਾਅਦ ਧਿਆਨ ਹੈ, ਧਿਆਨ ਤੋਂ ਬਾਅਦ ਸਮਾਧੀ ਹੈ। ਮਤਲਬ ਇਹ ਮਾਰਗ ਜਿਹੜਾ ਸਮਾਧੀ ਵੱਲ ਲੈ ਕੇ ਜਾਂਦਾ, ਧਿਆਨ ਵੱਲ ਲੈ ਕੇ ਜਾਂਦਾ।
मैं doctor Meenakshi, associate professor of economics, RR Baba DAV College for Girls, Batala. मैं आज योग कक्षा में श्री अनिल गुप्ता जी के कहने से यहाँ योग कक्षा में आई हूँ। ये शिविर जो है रीढ़ दोष के साथ संबंधित जो है वो लगाया जा रहा है और इसमें मुझे आकर ऐसा महसूस हुआ कि शिक्षित होना या जॉब करना या कोई भी कर्म करना जो है वो एक अलग बात है, लेकिन योग से जुड़े रहने से हम ज़्यादा सुशिक्षित होते हैं, जो कि हमारा जीवन जो है वो जीने योग्य बनाता है। इसलिए योग हमारी ज़िंदगी में ज़्यादा जो है वो मायने रखता है। मुझे आज इस कक्षा में आकर बहुत अच्छा लगा। धन्यवाद।
ਨੀਨੂ ਜੁਲਕਾ ਹੈ। ਮੈਂ ਕਲਾਸ ਭੰਡਾਰੀ ਮੱਲੇ ਦੀ ਕਲਾਸ ਤੋਂ ਆਉਂਦੀ ਹਾਂ ਔਰ ਰਹਿੰਦੀ ਵੀ ਭੰਡਾਰੀ ਗੇਟ ਉੱਥੇ ਹੀ ਆ। ਮੇਰੇ ਕਈ ਪ੍ਰੋਬਲਮ ਸੀਗੀਆਂ। ਮੇਰੀ ਉਹ ਪਲੇਟਸ ਵੀ ਪਈਆਂ ਹੋਈਆਂ ਲੈਗਸ ਵਿੱਚ, ਸਪਾਈਨ ਦੀ ਪ੍ਰੋਬਲਮ ਹੈ, ਇੱਕ ਨੀਜ਼ ਦੀ ਪ੍ਰੋਬਲਮ ਹੈ, ਸਰਵਾਈਕਲ ਦੋਨੋਂ ਸਾਈਡਾਂ ਦੀ ਹੈ। ਪਰ 2 ਸਾਲ ਪਹਿਲੇ ਮੈਂ ਜੁਆਇਨ ਕੀਤਾ ਔਰ ਯੋਗਾ ਨੇ ਹੀ ਮੈਨੂੰ ਠੀਕ ਕੀਤਾ। ਮੇਰੀਆਂ ਸਾਰੀਆਂ ਮੈਡੀਸਿਨ ਛੁਡਾ ਦਿੱਤੀਆਂ।
मेरा नाम दीप्ति अग्रवाल है। मैं भंडारी मोहल्ले में जो क्लास लगती है वहाँ जाती हूँ और 4 साल से इस योग संस्थान से जुड़ने का अवसर मिला। इससे पहले मुझे डॉक्टर ने गोडों की सर्जरी बता दी थी, स्वेलिंग बहुत ज़्यादा थी तो कह रहे थे मांस काटना पड़ेगा और चौकड़ी भी नहीं बचती थी। पर यहाँ से आने के बाद मैं चौकड़ी क्या उठ बैठ भी सकती हूँ और मेरी कोई मेडिसिन नहीं चल रही, सारी मेडिसिन बंद हो गई है सारे इस योग संस्थान की वजह से।
ਮੇਰਾ ਨਾਮ ਅਨੀਤਾ ਹੈ। ਮੈਂ ਕਿਲਾ ਮੰਡੀ ਕਲਾਸ योग ਜੁਆਇਨ ਕੀਤਾ, ਬ੍ਰੇਨ ਦੀ ਰਸੋਲੀ। ਮੈਨੂੰ ਬਹੁਤ ਫਰਕ ਹੈ ਇੱਥੇ ਆ ਕੇ। ਮੇਰੀ ਪਹਿਲੇ ਬਹੁਤ ਜ਼ਿਆਦਾ ਕੋਸਟਲੀ ਸੀ, ਹੁਣ ਮੈਂ ਬਸ ਇੱਕ ਬੀਪੀ ਦੀ ਗੋਲੀ ਤੇ ਇੱਕ ਦੂਸਰੀ ਬਲੱਡ ਪਤਲਾ ਕਰਨ ਦੀ ਗੋਲੀ ਖਾਣੀ ਹੈ। ਬਿਲਕੁਲ ਨਾਰਮਲ ਹੈ, ਹੁਣ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਹੋ ਗਏ 3 ਸਾਲ ਹੋ ਜਾਣੇ ਹੁਣ ਸਤੰਬਰ ਵਿੱਚ।
ਮੇਰਾ ਨਾਮ ਊਸ਼ਾ ਹੈ। ਮੈਂ ਕਿਲਾ ਮੰਡੀ ਕਲਾਸ ਵਿੱਚ 3-4 ਸਾਲ ਤੋਂ ਜੁਆਇਨ ਕੀਤਾ ਹੋਇਆ ਵਾ, 3-4 ਸਾਲ ਤੋਂ। ਔਰ ਮੇਰੇ ਨਾ ਘੁਟਨੇ 'ਚ ਤੇ ਕਾਫੀ ਪ੍ਰੋਬਲਮ ਸੀ ਔਰ ਮੋਢਿਆਂ ਵਿੱਚ ਜਕੜਨ ਸੀ ਬਹੁਤ ਜ਼ਿਆਦਾ, ਜਿਹੜੀ ਕਿ ਮੈਂ ਡਾਕਟਰ ਕੋਲ ਕਦੀ ਨਹੀਂ ਜਾਂਦੀ। ਮੈਂ ਯੋਗਾ 'ਚ ਆ ਕੇ ਹੀ ਮੈਨੂੰ ਕਾਫੀ ਫਰਕ ਪੈ ਗਿਆ। ਇਸ ਕਰਕੇ ਮੈਂ ਯੋਗਾ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਕਿ ਮੈਂ ਜੁਆਇਨ ਕੀਤਾ ਹੋਇਆ ਸੀ। ਮੈਂ ਇਹੋ ਕਹਾਂਗੀ ਕਿ ਡਾਕਟਰਾਂ ਕੋਲ ਜਾਣ ਦੀ ਬਜਾਏ ਤੁਸੀਂ ਯੋਗਾ ਵੀ ਜੁਆਇਨ ਕਰੋਗੇ ਨਾ, ਉਹ ਜ਼ਿਆਦਾ ਬੈਟਰ ਹੈਗਾ।
ਮੇਰਾ ਨਾਮ ਸੁਸ਼ਮਾ ਹੈ। ਮੈਂ ਭੰਡਾਰੀ ਮੁਹੱਲਾ ਕਾਮਨੀ ਮੈਡਮ ਦੀ ਕਲਾਸ ਵਿੱਚ ਜਾ ਰਹੀ ਹਾਂ। ਮੈਨੂੰ ਅੱਜ ਤੋਂ 5 ਸਾਲ ਪਹਿਲੇ ਚਿਕਨਗੁਨੀਆ ਬੁਖਾਰ ਹੋਇਆ ਸੀ। ਉਹਦੇ ਨਾਲ ਮੇਰੇ ਸਰੀਰਕ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ ਔਰ ਮੈਂ ਅੰਮ੍ਰਿਤਸਰ ਤੋਂ ਮੈਡੀਸਨ ਲੈ ਰਹੀ ਸੀ। ਡਾਕਟਰਾਂ ਨੇ ਕਿਹਾ ਸੀ 2-3 ਸਾਲ ਮੈਡੀਸਨ ਜ਼ਰੂਰ ਲੈਣੀ ਪੈਣੀ ਹੈ। ਫਿਰ ਮੈਂ ਉਸ ਤੋਂ ਬਾਅਦ ਯੋਗਾ ਜਾਣਾ ਸ਼ੁਰੂ ਕੀਤਾ ਔਰ ਅੱਜ ਮੇਰੀ ਕੋਈ ਵੀ ਮੈਡੀਸਨ ਨਹੀਂ ਚੱਲ ਰਹੀ। ਉਹ ਮੇਰੇ ਹਾਲਾਤ ਇੰਨੇ ਖਰਾਬ ਸੀ ਕਿ ਮੇਰੀ ਬਾਂਹ ਇਸ ਤੋਂ ਉੱਪਰ ਨਹੀਂ ਜਾਂਦੀ ਸੀ। ਅੱਜ ਮੇਰੀ ਬਾਂਹ ਬਿਲਕੁਲ ਠੀਕ ਠਾਕ ਹੈ। ਮੈਂ ਹਰ ਆਸਣ ਕਰ ਸਕਦੀ ਹਾਂ।
ਮੈਂ ਕਿਲਾ ਮੰਡੀ ਕਲਾਸ 'ਚ 5-6 ਸਾਲ ਤੋਂ ਆ ਰਹੀ ਹਾਂ। ਮੇਰਾ ਨਾਮ ਈਸ਼ਾ ਹੈ। ਮੈਨੂੰ ਹਾਰਟ, ਸਰਵਾਈਕਲ ਔਰ ਕੈਸਟਰੋਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਜਦੋਂ ਦਾ ਮੈਂ ਯੋਗਾ ਜੁਆਇਨ ਕੀਤੀ ਹੈ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ।
ਮੇਰਾ ਨਾਮ ਸੁਨੀਤਾ ਹੈ। ਮੈਂ ਕਾਮਨੀ ਮੈਡਮ ਦੀ ਕਲਾਸ ਵਿੱਚ ਵਾਂ ਅਤੇ ਮੈਨੂੰ ਸਰਵਾਈਕਲ ਦਾ ਕਾਫੀ ਜ਼ਿਆਦਾ ਆਰਾਮ ਹੈ। ਮੈਨੂੰ ਬਹੁਤ ਜ਼ਿਆਦਾ ਸਰਵਾਈਕਲ ਸੀ। ਮੈਂ ਤਾਂ ਇੰਨੀ ਜ਼ਿਆਦਾ ਸਰਵਾਈਕਲ ਹੋ ਗਈ ਸੀ, ਮੇਰੇ ਕੋਲ ਤਾਂ ਬਾਂਹ ਵੀ ਨਹੀਂ ਸੀ ਹੁੰਦੀ ਅਤੇ ਨਾ ਮੇਰੀ ਲੱਤ ਦੀ ਚੌਂਕੜੀ ਵੱਜਦੀ ਸੀਗੀ। ਅਤੇ ਹੁਣ ਤਾਂ ਮੈਂ ਜਦੋਂ ਦੀ ਮੈਂ ਯੋਗਾ ਕਲਾਸ ਵਿੱਚ ਆਉਂਦੀ ਹਾਂ, ਉਦੋਂ ਦੀ ਮੈਂ ਚੌਂਕੜੀ ਵੀ ਮਾਰ ਲੈਂਦੀ ਹਾਂ ਅਤੇ ਮੈਨੂੰ ਮਤਲਬ ਕਿ ਸਰਵਾਈਕਲ ਦਾ ਵੀ ਬਹੁਤ ਜ਼ਿਆਦਾ ਫਰਕ ਪਿਆ ਅਤੇ ਚੌਂਕੜੀ ਵੀ ਮੈਂ ਬੜੀ ਵਧੀਆ ਹੁਣ ਮਾਰਨੀ ਆ, ਤੁਰਨੀ ਵੀ ਮਤਲਬ ਸਪੀਡ 'ਚ ਆ ਹੁਣ। ਅੱਗੇ ਮੇਰੇ ਕੋਲ ਚੱਲਿਆ ਵੀ ਨਹੀਂ ਸੀ ਜਾਂਦਾ ਹੈਗਾ ਅਤੇ ਜਦੋਂ ਦੀ ਮੈਂ ਯੋਗਾ ਕਲਾਸ 'ਚ ਆਉਂਦੀ ਹਾਂ, ਉਦੋਂ ਦੀ ਮੈਂ ਬਿਲਕੁਲ ਸਹੀ ਹਾਂ।
ਮੇਰਾ ਨਾਮ ਸ਼ੈਲੀ ਮਰਵਾਹਾ ਹੈ। ਮੈਂ ਭੰਡਾਰੀ ਮਹੱਲੇ ਤੋਂ ਕਲਾਸ ਤੋਂ ਆਈ ਹਾਂ, ਕਾਮਨੀ ਮੈਮ ਦੀ ਕਲਾਸ 'ਚੋਂ, ਅਤੇ ਉੱਥੇ ਹੀ ਰਹਿੰਦੀ ਹਾਂ ਉਹਨਾਂ ਦੇ ਕੋਲ ਹੀ। ਅਤੇ ਮੈਨੂੰ ਸ਼ੈਟਿਕਾ ਦੀ ਬਹੁਤ ਮਤਲਬ ਦਰਦ ਸੀ। ਮੇਰੀ ਬੇਟੀ ਤੋਂ ਬਾਅਦ ਮੇਰੇ ਲੈਗਸ 'ਚ ਸਾਰੀ ਦਰਦ ਰਹਿੰਦੀ ਸੀ, ਬੈਕ 'ਚ ਵੀ ਦਰਦ ਰਹਿੰਦੀ ਸੀ ਅਤੇ ਮੈਨੂੰ ਸ਼ੋਲਡਰਸ ਦੀ ਵੀ ਦਰਦ ਸੀ। ਮੈਨੂੰ ਬਹੁਤ ਆਰਾਮ ਹੋਇਆ। ਮੈਨੂੰ 4 ਸਾਲ ਹੋ ਗਏ ਉੱਥੇ ਆਉਂਦੇ ਆਉਂਦੇ। ਅਤੇ ਬਸ ਹੁਣ ਮੈਂ ਆਹੀ ਇੱਕ ਸੰਦੇਸ਼ ਦੇਣਾ ਚਾਹਾਂਗੀ ਤੁਹਾਨੂੰ ਕਿ ਸਾਰੇ ਲੋਕ ਯੋਗ ਕਰਨ ਜ਼ਰੂਰ ਆਓ ਤਾਂ ਕਿ ਸਭ ਠੀਕ ਹੋ ਸਕਣ। ਅਤੇ ਬਸ ਮੇਰਾ ਮੇਨ ਮੋਟਿਵ ਆਹੀ ਹੈ ਕਿ ਸਭ ਲੋਕ ਯੋਗ ਕਰੋ।
भाटिया, मैं सारिका मैडम की क्लास में किला मंडी से हूँ। मेरा वेट 95 केजी था, अब मेरा वेट 60 है। मैं रूटीन से क्लास में आ रही हूँ और मुझे स्ट्रेस था, मुझे एंग्जाइटी थी बहुत ज़्यादा। मैं दो टैबलेट सुबह और दो टैबलेट शाम को खाती थी। भगवान की कृपा से अब मैं बिल्कुल ठीक हूँ। मेरी सारी टैबलेट छूट गई हैं और मेरा आईसाइट नंबर 2.5 था, अब मेरा 0.25 है। बिल्कुल ठीक हुआ। मैं कोई भी टैबलेट नहीं खाती। मैं सभी लेडीज़ को ये कहना चाहूँगी कि योग कभी नहीं छोड़ना चाहिए। ये भगवान की देन है, जो करते हैं ये बहुत ही अच्छा है।
सबको करना चाहिए। Thank you.
ਮੇਰਾ ਨਾਮ ਸਾਰਿਕਾ ਹੈ। ਮੈਂ ਕਿਲਾ ਮੰਡੀ ਦੈਨਿਕ ਪ੍ਰਾਰਥਨਾ ਸਭਾ 'ਚ। ਯੋਗ ਮੈਂ ਕਹਿਣਾ ਚਾਹੁੰਦੀ ਕਿ ਇੱਕ ਕਰਤ ਵਿਦਿਆ ਨੂੰ ਰੋਜ਼ ਕਰਨਾ ਪੈਂਦਾ। ਇਹ ਨਹੀਂ ਕਿ ਆਪਾਂ ਇੱਕ ਦਿਨ ਕਰਕੇ ਚਲੇ ਜਾਈਏ ਤੇ ਮਹੀਨਾ ਛੁੱਟੀ ਕਰ ਲਈਏ ਜਾਂ 10 ਦਿਨ ਨਾ ਆਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਯੋਗ ਰੋਜ਼ ਲਈ ਹੈ, ਕਰਤ ਵਿਦਿਆ ਮਤਲਬ ਰੋਜ਼ ਕਰਨਾ ਪੈਣਾ ਤੇ ਅਭਿਆਸ ਰੋਜ਼ ਕਰਾਂਗੇ, ਫੇਰ ਹੀ ਸਰੀਰ ਨੂੰ ਇਹਦਾ ਫਾਇਦਾ ਹੋ ਸਕਦਾ। ਕਮੀਆਂ ਤੇ ਦੇਖੋ, ਜਿਹੜਾ ਕਰੇਗਾ ਉਹਨੂੰ ਪਤਾ ਲੱਗ ਸਕਦਾ ਹੈ, ਇਸ ਤਰ੍ਹਾਂ ਨਹੀਂ ਪਤਾ ਲੱਗ ਸਕਦਾ। ਇੱਦਾਂ ਮੈਂ ਗਿਣਾਉਣ ਲੱਗਾ ਕਿ ਤਾਂ ਬਹੁਤ ਜ਼ਿਆਦਾ ਹੈ ਕਿ ਆਪਾਂ ਨੂੰ ਕੀ ਫਰਕ ਪੈਂਦਾ। ਮੈਨੂੰ ਲੱਗਦਾ ਜਿਹੜਾ ਯੋਗ ਕਰ ਰਿਹਾ, ਉਹ ਸਵਸਥ ਜੀਵਨ ਜੀਂਦਾ, ਮਾਨਸਿਕਤਾ ਉਹਦੀ ਸਹੀ ਰਹਿੰਦੀ ਹੈ। ਸਭ ਤੋਂ ਜ਼ਿਆਦਾ ਯੋਗ ਕਰਨ ਨਾਲ ਸਰੀਰ ਤੇ ਸਹੀ ਰਹਿੰਦਾ, ਇੱਕ ਮਾਨਸਿਕਤਾ ਉਹਦੀ ਬਹੁਤ ਜ਼ਿਆਦਾ ਫਰਕ ਰਹਿੰਦਾ। ਮੈਨੂੰ 20 ਸਾਲ ਹੋ ਗਏ ਜੀ। ਹਾਂਜੀ ਜੀ, ਮੇਰੀ 46 ਈਅਰ ਹੈ। ਹਾਂਜੀ।